ਬਾੜ੍ਹ ਦੇ ਹਾਲਾਤਾਂ ਨੂੰ ਲੈ ਕੇ ਪੂਰਾ ਪੰਜਾਬ ਹਾਈ ਅਲਰਟ ਤੇ ਹੈ ਤੇ ਘੱਗਰ ਦੇ ਨਾਲ ਵਾਲੇ ਏਰੀਆ ਵਿੱਚ ਜੋ ਹੈ ਬਾੜ੍ਹ ਦਾ ਅਲਰਟ ਜਾਰੀ ਹੈ। ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪਿਛਲੀ ਰਾਤੀ ਹੋਈ ਤੇਜ਼ ਬਾਰਿਸ਼ ਤੇ ਉੱਪਰ ਹੋ ਰਹੀ ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਨੂੰ ਲੈ ਕੇ ਇੱਥੇ ਕਿਤੇ ਨਾ ਕਿਤੇ ਘੱਗਰ ਦੇ ਉੱਤੇ ਇਸ ਚੀਜ਼ ਦਾ ਬਹੁਤ ਪ੍ਰਭਾਵ ਪੈਂਦਾ ਹੈ ਤੇ ਨਾਲ ਨਾਲ ਅੱਜ ਜੋ ਸਵੇਰੇ ਹੈ ਸੁਖਨਾ ਲੇਕ ਦੇ ਗੇਟ ਵੀ ਖੋਲ੍ਹੇ ਗਏ ਹੈ, ਅਹ ਇਸ ਕਰਕੇ ਵੀ ਘੱਗਰ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦਾ ਹੈ। ਅਸੀਂ ਇਸ ਟਾਈਮ ਖੜੇ ਹਾਂ ਰਾਮਪੁਰ ਦੇ ਜੋ ਡੈਮ ਹੈਗਾ, ਜਿੱਥੇ ਕਿ ਪਾਣੀ ਨੂੰ ਰੋਕਿਆ ਜਾਂਦਾ ਹੈ, ਉੱਥੇ ਅਸੀਂ ਖੜੇ ਹਾਂ ਤੇ ਨਾਲ ਨਾਲ ਇੱਥੇ ਜੋ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਇੱਥੇ ਜੋ ਪਾਣੀ ਆਇਆ ਹੈ, ਇਹ ਪਾਣੀ ਅੱਗੇ ਹੋ ਕੇ ਜੋ ਹੈ ਅ, ਸ਼ੰਭੂ ਤੋਂ ਅੱਗੇ ਖਨੌਰੀ ਬਾਰਡਰ ਤੱਕ ਪਹੁੰਚਦਾ ਹੈ ਤੇ ਪਿੱਛੋਂ ਜੋ ਕੁਸ਼ੱਲਾ ਡੈਮ ਤੇ ਅ, ਸੁਖਨਾ ਲੇਕ ਦਾ ਪਾਣੀ ਜੋ ਹੈ ਅ, ਡੇਰਾਬੱਸੀ ਮੁਬਾਰਕਪੁਰ ਤੋਂ ਹੋ ਕੇ ਜੋ ਹੈ ਇੱਥੇ ਇਹ ਵਾਲਾ ਪਾਣੀ ਆਉਂਦਾ ਹੈ। ਤੇ ਇਸ ਇਸ ਟਾਈਮ ਜੋ ਹੈ ਪਾਣੀ ਦੀ ਸਥਿਤੀ ਇਸ ਤਰ੍ਹਾਂ ਹੈ ਕਿ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਨੇ ਆਪਣਾ ਗੱਲਬਾਤ ਕਰਾਂਗੇ। ਆਖਿਰ ਅੱਜ ਤੋਂ ਇਹ ਪਾਣੀ ਆਇਆ ਹੈ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬਾਈ, ਕੀ ਨਾਮ ਹੈ ਤੁਹਾਡਾ? ਕਿਹੜਾ ਪਿੰਡ ਹੈ ਤੁਹਾਡਾ? ਤੇ ਅੱਜ ਜੋ ਪਾਣੀ ਆਇਆ ਹੈ,
ਕਾਫੀ ਨੁਕਸਾਨ ਹੈ ਫਸਲਾਂ ਦਾ, ਜ਼ਿਮੀਂਦਾਰ ਫਸਲਾਂ ਨੂੰ ਜੀ ਪਾਣੀ ਨਾਲ ਲਿਪਣ ਲੱਗੀ, ਬੱਲਾਂ ਦੇ ਦਾਣੇ ਸਾਰੇ ਮਿੱਟੀ ਨਾਲ ਗੰਦੇ ਹੋ ਗਏ ਕਿਸੇ ਦੀ ਜ਼ਮੀਨ ਹੜ੍ਹ ਗਈ, ਕਿਸੇ ਦੀ ਜੀਰੀ ਹੜ੍ਹ ਗਈ।
ਜੀ। ਜੀ।
ਨਿਕਾਸੀ ਨਹੀਂ ਹੈ ਪਾਣੀ ਦੀ ਇਹਦੇ ਵਿੱਚ। ਬਹੁਤ ਮਾੜਾ ਕੰਮ ਹੋਇਆ ਵਾ ਜੋ ਇਹਨਾਂ ਨੂੰ ਬਾਰਿਸ਼ਾਂ ਤੋਂ ਪਹਿਲਾਂ ਸਾਫ਼ ਕਰਨਾ ਚਾਹੀਦਾ। ਜੇ ਕੋਈ ਸਾਡੀ ਜ਼ਮੀਨ ਪਿੱਛੇ ਬੈਕ ਸਾਈਡ ਆ ਦਸ ਕਿੱਲੇ, ਸੱਤ ਕਿੱਲੇ ਅਗਲੀ ਸਾਈਡ ਆ।
ਤੇ ਤੁਹਾਡੀ ਵੀ ਇੱਥੇ ਜ਼ਮੀਨ ਹੈ ਕੋਈ? ਤੇ ਕਿੰਨਾ ਕੁ ਨੁਕਸਾਨ, ਕਿੰਨਾ ਕੁ ਪਾਣੀ ਦੀ ਦਸ ਕਿੰਨੀ ਕੁ ਤੱਕ ਹੈ, ਕਿੰਨਾ ਕੁ?
ਅਗਲੇ ਪਾਸੇ ਸਾਡੀ ਜ਼ਮੀਨ, ਦੀ ਜ਼ਮੀਨ ਕਟਾਨ ਨਾਲ ਤੇ ਸਾਡਾ ਪ੍ਰਸ਼ਾਸਨ ਸਾਡੀ ਮਦਦ ਕੀਤੀ ਜਾਵੇ ਜਾਂ ਉੱਥੇ ਕੋਈ ਠੋਕਰਾਂ ਲੱਗੇ ਜਾਂ ਕੋਈ ਥੈਲੇ ਮਿੱਟੀ ਨਹੀਂ, ਸਾਡੀ ਜ਼ਮੀਨ ਤੋਂ ਬਚੇ।
ਅੱਛਾ।
ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਸਾਡੀ ਆ ਕੇ ਇੱਥੇ ਹੈਲਪ ਕੀਤੀ ਜਾਏ।
ਨਹੀਂ, ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਪਾਣੀ ਹੁਣ ਇੰਨੀ ਤੇਜ਼ ਨਾਲ ਆ ਰਿਹਾ ਹੈ, ਕੋਈ ਪਾਣੀ ਹੋ ਰਿਹਾ ਹੈ, ਤੇ ਲੱਗਦਾ ਹੈ
ਇਸ ਤੋਂ ਜ਼ਿਆਦਾ ਪਾਣੀ ਹੈ, ਇੰਨਾ ਕੁ ਪੂਰਾ ਆਏਗਾ ਤਾਂ ਪਿੰਡ ਵੀ ਬਣ ਸਕਦਾ ਪਾਣੀ। ਪਹਿਲੇ ਸਾਡੀ ਇਹੀ ਅਪੀਲ ਹੈ ਵੀ ਇਹਦੀ ਸਫਾਈ ਹੋਣੀ ਚਾਹੀਦੀ ਹੈ ਤਾਂ ਕਿ ਇਹ ਪਾਣੀ ਜਲਦੀ ਤੋਂ ਜਲਦੀ ਨਿਕਲ ਜੇ। ਫੜ ਕੇ ਜਾਂ ਜੋ ਇੱਕ ਪਾਣੀ ਹੈ ਨਾ ਜੀ, ਤੇ ਜਾਣ ਤਾਂ ਜਲਦੀ ਪਾਣੀ ਨਿਕਲੇਗਾ।
ਸਾਡੇ ਨਾਲ ਇਸ ਟਾਈਮ ਮੌਜੂਦ ਹੈ ਹੋਰ ਵੀ ਪਿੰਡ ਵਾਸੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਤੇ ਅੱਜ ਜੋ ਇਹ ਇੱਕਦਮ ਪਾਣੀ ਦਾ ਬਹਾਵ ਤੇਜ਼ ਵਧਿਆ ਹੈ, ਦੇਖੋ ਗੇਟ ਖੋਲੇ ਗਏ ਹੈ, ਉੱਪਰ ਬਾਰਿਸ਼ ਹੋ ਰਹੀ ਹੈ, ਤੇ ਪਿੰਡ ਵਾਲਿਆਂ ਵਾਸਤੇ ਕਿੰਨੀ ਕੁ ਖਤਰਾ ਹੈ?
ਖਤਰੇ ਦਾ ਘੰਟੇ ਇਸ ਤਰ੍ਹਾਂ ਹੈ, ਹਰ ਇੱਕ ਬੰਦੇ ਨੂੰ ਤੇ ਬਾਹਰ ਵੀ ਹੜ੍ਹ ਆਏ ਹੋਏ ਆ, ਛੱਤਾਂ ਤੱਕ ਪਾਣੀ ਲੱਗ ਗਿਆ ਜੀ, ਪਿੰਡਾਂ ਦੇ ਪਿੰਡ ਉੱਜੜ ਗਏ ਜੀ, ਲੋਕ ਘਰ ਛੱਡ ਕੇ ਬਾਹਰ ਚਲੇ ਗਏ ਜੀ, ਮਜਬੂਰ ਹੋਏ ਪਏ ਆ, ਭੁੱਖੇ ਬੈਠੇ ਆ ਲੋਕ, ਬਹੁਤ ਲੋਕ ਬੱਚੇ ਭੁੱਖੇ ਬੈਠੇ ਆ ਦੋ ਦੋ ਦਿਨ ਤੋਂ। ਇੱਥੇ ਵੀ ਹਾਲਾਤ ਇਹੀ ਬਣ ਗਏ ਜੀ। ਇੱਥੇ ਹੁਣ ਕੈਮਰਾਮੈਨ ਜਿੱਥੇ ਸਾਡੇ ਅਸੀਂ ਰਾਮਪੁਰ ਕਲਾਂ ਚ ਖੜੇ ਹਾਂ, ਇੱਥੇ ਘੱਗਰ ਮਾਈਨਿੰਗ ਵਾਲਿਆਂ ਨੇ ਪੱਟ ਪੱਟ ਕੇ ਬਹੁਤ ਚੌੜੇ ਔਰ ਬਹੁਤ ਡੂੰਘਾ ਕਰ ਲਿਆ। ਇੱਥੇ ਤਾਂ ਪਾਣੀ ਦਾ ਕੋਈ ਨੁਕਸਾਨ ਨਹੀਂ ਹੈਗਾ, ਪਰ ਜਿੱਥੇ ਜਾ ਕੇ ਯਾਰ ਰਾਮਪੁਰ ਕਲਾਂ ਟੱਪ ਕੇ ਆਪਣਾ ਪੁੱਪੜਾ ਬੋਰੀ ਹੋ ਗਈ, ਅੱਗੇ ਕਰਾਲੀ ਆਪਣਾ ਪਿੰਡ ਹੋ ਗਏ, ਅੱਗੇ ਘੱਗਰ ਦੀ ਕੋਈ ਪਟਾਈ ਨਹੀਂ ਹੋਈ, ਕੁਛ ਨਹੀਂ। ਤਾਂ ਥੋੜੀ ਜਗ੍ਹਾ ਮੈਨੂੰ ਪਾਣੀ ਨੇ ਲੰਘਣਾ, ਉਹਨਾਂ ਨੂੰ ਖਤਰਾ ਹੈ ਪਿੰਡਾਂ 'ਚ
ਜੀ। ਜਿਸ ਤਰ੍ਹਾਂ ਦੋ ਹਜ਼ਾਰ ਤੇਈ ਚ ਵੀ ਏਦਾਂ ਹੀ ਹੜ੍ਹ ਆਉਂਦੇ ਸੀ ਤੇ ਕਾਫੀ ਆਸ-ਪਾਸ ਦੇ ਪਿੰਡ ਤੇ ਸ਼ਹਿਰ ਡੁੱਬੇ ਸੀਗੇ। ਅਗਰ ਪਾਣੀ ਹੋ
ਬਿਲਕੁਲ ਆ ਸਕਦੀ ਹੈ ਜੀ। ਤੇ ਇਹਦੇ ਵਿੱਚ ਜਿਹੜੇ ਆਪਣਾ ਡੈਮ ਤੋਂ ਪਾਣੀ ਛੱਡਦੇ ਆ, ਤਾਂ ਬੇਨਤੀ ਕਰਨਾ ਚਾਹੁੰਦਾ, ਸਾਨੂੰ ਪਹਿਲਾਂ ਪਤਾ ਹੈ ਵੀ ਹੜ੍ਹ ਆ ਰਹੇ ਆ, ਇੰਨਾ ਨੁਕਸਾਨ ਬਾਹਰ ਹੋ ਗਿਆ, ਇਹਨਾਂ ਨੂੰ ਪਹਿਲਾਂ ਹੀ ਥੋੜਾ ਥੋੜਾ ਕਰਕੇ ਛੱਡਿਆ ਜਾਵੇ। ਜਦੋਂ ਪਾਣੀ ਸਿਰ ਦੇ ਉੱਪਰ ਨੂੰ ਲੰਘ ਜਾਣਾ ਹੈਗਾ, ਫਿਰ ਹੀ ਪਾਣੀ ਛੱਡਣਾ ਹੈਗਾ। ਘੱਗਰ 'ਚ ਇੱਥੇ ਸਾਨੂੰ ਮਤਲਬ ਡਰ ਲੱਗ ਰਿਹਾ ਜੀ ਖੜ ਕੇ, ਇੰਨੀ ਆਵਾਜ਼ ਹੈ ਔਰ ਇੰਨੀ ਸਪੀਡ ਹੈ ਕੋਈ।
ਤੇ ਜਿਸ ਤਰ੍ਹਾਂ ਕਿ ਪਹਿਲੇ ਵੀ ਕੋਈ ਠੇਕਾ ਦਿੱਤਾ ਗਿਆ ਸੀ ਡੀਸਲਟਿੰਗ ਕਰਨ ਦਾ, ਤਾਂ ਅਗਰ ਡੀਸਲਟਿੰਗ ਹੋਈ ਹੁੰਦੀ, ਤੁਹਾਨੂੰ ਕੀ ਲੱਗਦਾ ਹੈ ਪਾਣੀ ਸਹੀ ਚੱਲਣਾ ਸੀਗਾ ਜਾਂ ਉਹਦੇ ਨਾਲ ਕੁਝ ਹੋਰ ਫਰਕ?
ਡੀਸਿਲਟਿੰਗ ਹੋਈ ਸੀਗੀ, ਪਰ ਡੀਸਿਲਟਿੰਗ ਦਾ ਮਤਲਬ ਉਹਨਾਂ ਨੇ ਕੁਝ ਹੋਰੇ ਕੱਢ ਲਿਆ, ਇਹਨਾਂ ਨੇ ਮਾਈਨਿੰਗ ਕੀਤੀ ਹੈ। ਮਾਈਨਿੰਗ 'ਚ ਇਹਨਾਂ ਨੇ ਜੀ ਮੇਰਾ ਖਿਆਲ ਹੈ ਵੀ ਕਿ ਜ਼ਿਆਦਾ ਨਹੀਂ ਪਤਾ ਨਹੀਂ ਹੈ ਤਾਂ ਚੌਵੀ ਘੰਟੇ 'ਚ ਕਿੰਨੇ ਟਿੱਪਰ ਬਾਹਰ ਨਿਕਲਦੇ ਸੀਗੇ, ਦਸ ਦਸ ਪੰਦਰਾਂ ਪੰਦਰਾਂ ਟਿੱਪਰਾਂ ਦੀ ਲਾਈਨ ਹੁੰਦੀ ਸੀ।
ਨਹੀਂ, ਮਤਲਬ ਤੁਹਾਡੇ ਕਹਿਣ ਦਾ ਮਤਲਬ ਡੀਸਲਟਿੰਗ ਨਹੀਂ ਹੋਈ, ਮਾਈਨਿੰਗ ਹੋਈ।
ਮਾਈਨਿੰਗ ਹੋਈ ਹੈ ਔਰ ਉਹਦਾ ਕੇਸ ਵੀ ਦਰਜ ਹੈ ਕਰਕੇ ਥਾਣੇ 'ਚ, ਮਸ਼ੀਨਾਂ ਵੀ ਖੜੀਆਂ ਸੀ। ਉਹ ਬਾਅਦ ਚ ਪਤਾ ਨਹੀਂ ਕਿਸ ਮਤਲਬ ਉੱਪਰ ਤੋਂ ਸਰਕਾਰ ਦਾ ਪ੍ਰੈਸ਼ਰ ਬਾਅਦ ਚ ਪਿਆ ਹੈ ਕਿ ਕੀ ਕਾਰਨ ਹੋਇਆ, ਬਾਅਦ ਚ ਚੱਕੀ ਗਈਆਂ ਮਸ਼ੀਨਾਂ। ਪਰ ਅਸੀਂ ਬਹੁਤ ਜ਼ੋਰ ਲਾਇਆ ਹੈਗਾ ਤੇ ਬੇਨਤੀਆਂ ਕਰੀਆਂ ਹੈਗੀਆਂ ਠੇਕੇਦਾਰ ਨੂੰ ਕਿ ਇਹ ਜਿਹੜੀਆਂ ਵਿੱਚ ਝਾੜੀਆਂ, ਜੰਗਲ ਹੈਗਾ ਘੱਗਰ ਦੇ ਵਿੱਚ, ਜੰਗਲ ਖੜਿਆ ਹੈ, ਬੂਟੀ ਖੜੀ ਹੈ, ਇਹ ਸਾਫ਼ ਕਰਾਈ ਜਾਵੇ। ਅੱਜ ਉਹੀ ਹਾਲਾਤ ਹੋ ਗਏ ਇਹ ਜੰਗਲ ਦੀ ਵਜ੍ਹਾ ਔਰ ਝਾੜੀਆਂ ਜੋ ਦਰਖਤ ਵਿੱਚ ਖੜੇ ਆ, ਇਹਨਾਂ ਦੀ ਕਾਰਨ ਹੀ ਮਤਲਬ ਪਾਣੀ ਰੁਕ ਰਿਹਾ ਜੀ, ਨਹੀਂ ਤਾਂ ਪਾਣੀ ਆਰਾਮ ਨਾਲ ਨਿਕਲ ਜਾਂਦਾ ਜੀ।
ਤੁਸੀਂ ਤੁਸੀਂ ਇੱਥੇ ਦੇ ਪੰਚ ਹੋ, ਸਾਬਕਾ ਪੰਚ ਰਹੇ ਹੋ। ਜਿਸ ਤਰ੍ਹਾਂ ਕਿ ਇਹ ਫਲੱਡ ਗੇਟ ਦੇਖ ਰਹੇ ਹੈ, ਇਹ ਫਲੱਡ ਗੇਟ ਅਗਰ ਪ੍ਰੋਪਰ ਖੁੱਲੇ ਹੁੰਦੇ, ਚੜੇ ਤੇ ਉਤਰਦੇ, ਤਾਂ ਲੱਗਦਾ ਕਿ ਉਸ ਚੀਜ਼ ਦਾ ਫਰਕ ਪੈਂਦਾ, ਇੱਥੇ ਤੱਕ ਕਿ ਟਾਈਮ ਜਾਮ ਹੋ ਜਾਂਦਾ।
ਬਿਲਕੁਲ ਹੈਗਾ ਜੀ। ਇਸ ਤੇ ਕੋਈ ਵੀ ਚੀਜ਼ ਹੈ, ਦੇਖੋ ਆਪਾਂ ਕਿਤੇ ਆਪਾਂ ਖੁਦ ਅਸੀਂ ਲੱਗੇ ਲੰਘੇ ਜਾ ਰਹੇ ਹਾਂ, ਜੇ ਰਸਤਾ ਸਾਫ਼ ਹੈ ਤਾਂ ਅਸੀਂ ਆਰਾਮ ਨਾਲ ਲੰਘ ਜਾਂਗੇ ਜੀ।
ਹੂੰ ਹੂੰ
ਜੇ ਉੱਤੇ ਕੰਡੇ ਹੋਣਗੇ, ਟੋਏ ਹੋਣਗੇ, ਫਿਰ ਕਿਸ ਤਰ੍ਹਾਂ ਲੰਘਣਗੇ ਜੀ?
ਹੂੰ
ਇਹ ਹੁਣ ਬੈਰੀ ਬੈਰੀਕੇਡ ਹੈ ਜਿਹੜੇ ਲੱਗੇ ਹੋਏ ਆ, ਇਹਨਾਂ ਦੀਆਂ ਮੋਟਰਾਂ ਚੋਰੀ ਹੋ ਗਈਆਂ ਜੀ, ਪਾਣੀ ਰੁਕ ਰਿਹਾ ਜੀ, ਉੱਪਰ ਨੂੰ ਟੱਪ ਰਿਹਾ ਜੀ।
ਹੂੰ ਹੂੰ
ਖਤਰਾ ਇੱਥੇ ਵੀ ਹੈਗਾ, ਆਵਾਜ਼ ਦੇਖ ਲਓ ਪਾਣੀ ਦੀ ਕਿੰਨੀ ਆ ਰਹੀ ਹੈ ਜੀ।
ਹੂੰ
ਤਾਂ ਸਾਨੂੰ ਮਤਲਬ ਇੱਥੇ ਖੜਿਆਂ ਨੂੰ ਵੀ ਡਰ ਲੱਗ ਰਿਹਾ ਹੈ।
ਤੇ ਕੀ ਅਪੀਲ ਕਰਦੇ ਹੋ ਤੁਸੀਂ ਸਰਕਾਰ ਕੋਲੋਂ ਆਮ ਨਾਗਰਿਕ ਹੋਣ ਦੇ ਨਾਤੇ?
ਆਮ ਸਮ ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਸਰਕਾਰ ਨੂੰ ਜਾਗਣਾ ਚਾਹੀਦਾ ਹੈਗਾ, ਜਾਗ ਕੇ ਇਹਨਾਂ ਨੂੰ ਜੋ ਇਹਨਾਂ ਦੀਆਂ ਮੋਟਰਾਂ ਹੈਗੀਆਂ ਲਗਵਾਈਆਂ ਜਾਣ।
ਹੂੰ
ਵੈਸੇ ਤਾਂ ਦੋ ਸਾਲ ਹੋ ਗਏ ਮੇਰੇ ਖਿਆਲ ਚੋਰੀ ਹੋਈਆਂ ਨੂੰ, ਹੁਣ ਤੱਕ ਤਾਂ ਸਰਕਾਰ ਜਾਗੀ ਨਹੀਂ ਤੇ ਸਰਕਾਰ ਸੁੱਤੀ ਪਈ ਹੈ।
ਹੂੰ
ਪਰ ਲੇਕਿਨ ਅਗਰ ਅਗਰ ਕਿਤੇ ਨਾ ਕਿਤੇ ਸਰਕਾਰ ਦਾ ਕੋਈ ਨੁਮਾਇੰਦਾ ਸਾਡੀ ਗੱਲ ਸੁਣਦਾ ਹੋਵੇ ਤਾਂ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਵੀ ਇਹਨਾਂ ਦੇ ਮੋਟਰਾਂ ਲਗਵਾਈਆਂ ਜਾਣ ਔਰ ਇੱਥੇ ਕੋਈ ਵਰਕਰ ਪੱਕੇ ਤੌਰ ਤੇ ਰੱਖਿਆ ਜਾਵੇ, ਉਹਦੀ ਜ਼ਿੰਮੇਵਾਰੀ ਹੋਵੇ ਤਾਂ ਕਿ ਇਹ ਬੈਰੀਕੇਡ, ਮੈਂ ਮੈਂ ਤਾਂ ਇਹੀ ਕਹਿੰਦਾ ਵੀ ਇਹਦਾ ਹੁਣੇ ਖੁੱਲ ਜਾਣ ਤਾਂ ਬਹੁਤ ਵਧੀਆ ਹੈ ਜੀ, ਬਚਾਓ ਹੋ ਜੇ।
ਅਹ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਇੱਥੇ ਜੋ ਡਿਊਟੀ ਤੇ ਵੀ ਤੈਨਾਤ ਹੈ ਬਾਈ ਜੀ। ਅਹ ਬਾਈ ਜੀ, ਕੀ ਨਾਮ ਹੈ ਤੁਹਾਡਾ? ਅਹ ਤੁਸੀਂ ਇੱਥੇ, ਕੀ ਨਾਮ ਦੱਸਿਆ ਜੀ?
ਠੀਕ ਸਿੰਘ।
ਤੁਸੀਂ ਇੱਥੇ ਡਿਊਟੀ ਤੇ ਤੈਨਾਤ ਹੋ, ਤੇ ਕਿੰਨੇ ਕੁ ਬੰਦੇ ਹੁੰਦੇ ਨੇ ਇੱਥੇ ਡੇਲੀ ਤੁਹਾਡੇ ਡਿਊਟੀ ਦੇ ਟਾਈਮ?
ਹੁੰਦੇ ਜੀ ਇੱਥੇ ਵਿੱਚ ਦੋ ਸਾਡੇ ਰਾਤ ਨੂੰ ਆਏ ਹੋਏ ਨੇ।
ਅੱਛਾ, ਤੁਹਾਡੀ ਬਾਰਾਂ ਬਾਰਾਂ ਘੰਟੇ ਦੀ ਡਿਊਟੀ ਚੱਲਦੀ ਤੇ ਇੱਥੇ ਤੁਸੀਂ ਡਿਊਟੀ ਤੇ ਹੋ, ਮਤਲਬ ਕੀ ਨਿਗਰਾਨੀ ਰੱਖਦੇ ਹੋ ਬੇਸਿਕ?
ਅਸੀਂ ਬਾਰਾਂ ਬਾਰਾਂ ਘੰਟੇ ਕਰਦੇ। ਸਾਨੂੰ ਅਸੀਂ ਫਲੱਡ ਦੀ ਨਿਗਰਾਨੀ ਕਰਦੇ ਹਾਂ ਜੀ ਪਾਣੀ ਦੀ।
ਜੀ
ਅਸੀਂ ਅਸੀਂ ਨੂਰ ਕਨਾਲ ਜੀ ਚਲਾਉਂਦੇ ਹਾਂ ਫਿਰ।
ਜੀ
ਹਾਂਜੀ, ਫਾਟਕ ਬੰਦ ਕਰਦੇ ਫਿਰਦੇ ਰੋਕ ਕੇ ਰੱਖਦੇ ਹਾਂ।
ਜੀ ਜੀ
ਜੋ ਅੱਜ ਕੁਦਰਤੀ ਉੱਪਰੋਂ ਵਰਖਾ ਹੋਈ ਇਕੱਠੀ ਤਾਂ ਫਲੱਡ ਬੜਾ ਆ ਗਿਆ ਫਿਰ।
ਜੀ ਜੀ।
ਤਾਂ ਹੁਣ ਪਾਣੀ ਬਹੁਤ ਨੋਰਮਲ ਹੋ ਗਿਆ ਜੀ, ਘੱਟ ਗਿਆ ਪਾਣੀ, ਡੇਢ ਕੁ ਫੁੱਟ ਦੋ ਪਾਣੀ ਘੱਟ ਗਿਆ।
ਇੱਥੇ ਜਿਸ ਤਰ੍ਹਾਂ ਹਾਂ, ਇੱਥੇ ਜਿਸ ਤਰ੍ਹਾਂ ਦੇਖਣ ਨੂੰ ਆਇਆ ਸੋਲਾਂ ਫੁੱਟ ਤੋਂ ਹੈ ਲਾਸਟ ਲੈਵਲ ਹੈ, ਤੇ ਅੱਜ ਸਵੇਰੇ ਅਸੀਂ ਦੇਖਿਆ ਕਿ ਉੱਥੇ ਬਾਰਾਂ ਫੁੱਟ ਆ ਗਏ ਸੀ ਤੇ ਹੁਣ ਪਾਣੀ ਘਟਿਆ ਹੋਇਆ।
ਬਾਰਾਂ ਕੁ ਫੁੱਟ ਆ ਗਏ ਸੀ। ਹਾਂਜੀ, ਹੁਣ ਘਟੇ ਹੋਏ, ਨੋਰਮਲ ਪਾਣੀ ਹੈ।
ਤੇ ਤੁਹਾਨੂੰ ਕੋਈ ਤੁਹਾਨੂੰ ਕੋਈ ਏਦਾਂ ਦੀ ਹਿਦਾਇਤ ਹੈ ਕਿ ਅਗਰ ਅ, ਪਾਣੀ ਘਟਦਾ ਹੈ ਜਾਂ ਵੱਧਦਾ ਹੈ, ਕਿ ਅਸੀਂ ਰਿਪੋਰਟ ਕਰਨਾ?
ਅਸੀਂ ਸਾਡੇ ਸਾਡੇ ਇੱਥੇ ਗੇਜ ਲੀਡਰ ਰਹਿੰਦੇ ਨੇ ਜੀ, ਪਾਣੀ ਮਿਲਦੇ ਆ ਜੀ, ਉਹਨਾਂ ਨੂੰ ਦੱਸਦੇ ਆ ਵੀ ਨਹਿਰ ਤੇ ਰੱਖ ਕੇ ਪਾਣੀ ਕਰ ਨਹੀਂ ਸਾਰਾ ਘੱਗਰ ਨੂੰ ਜਾਂਦਾ।
ਜੀ ਜੀ ਜੀ। ਤੇ ਜਿਸ ਤਰ੍ਹਾਂ ਪਾਣੀ ਇੱਕਦਮ ਸਵੇਰੇ ਵਧਿਆ ਸੀਗਾ ਤੇ ਲੱਗਦਾ ਸੀ ਕੋਈ ਖਤਰੇ ਦੀ ਘੰਟੀ?
ਨਹੀਂ, ਕੋਈ ਖਤਰੇ ਦੀ ਘਾਟੀ ਨਹੀਂ ਹੈਗੀ। ਸਾਡੇ ਦੇ ਗੇਟ ਜੀ ਜਾਂ ਬੰਦ ਹੋਣ ਜੀ, ਜਦ ਵੀ ਪਰਾਂ ਓਵਰਫਲੋ ਪਾਣੀ ਸਾਰਾ ਪਰੇ ਤੇ ਨਿਕਲ ਜਾਂਦਾ, ਔਰ ਬੈਂਕ ਬਣਿਆ।
ਜੀ।
ਹਾਂਜੀ, ਇੱਥੇ ਕੋਈ ਨੁਕਸਾਨ ਦਾ ਕੋਈ ਡਰ ਨਹੀਂ।
ਆ ਇਹ ਸੀਗੇ ਸਾਡੇ ਨਾਲ ਪਿੰਡ ਵਾਸੀ ਤੇ ਨਾਲ ਨਾਲ ਇੱਥੇ ਜੋ ਮੌਜੂਦ ਕਰਮਚਾਰੀ ਹੈ ਜਿਨ੍ਹਾਂ ਦੀ ਫਲੱਡ ਤੇ ਫਲੱਡ ਕੰਟਰੋਲ ਰੂਮ ਦੀ ਡਿਊਟੀ ਹੈ। ਉਹਨਾਂ ਨੇ ਦੱਸਿਆ ਕਿ ਸਵੇਰੇ ਹਾਲਾਂਕਿ ਪਾਣੀ ਜੋ ਹੈ ਵਧਿਆ ਸੀਗਾ, ਲੇਕਿਨ ਹੁਣ ਜੋ ਹੈ ਪਾਣੀ ਦੋ ਫੁੱਟ ਘਟ ਗਿਆ ਹੈ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਪਿੰਡ ਵਾਸੀ ਇਸ ਚੀਜ਼ ਦੀ ਮੰਗ ਕਰ ਰਹੇ ਹੈ ਕਿ ਇੱਥੇ ਅਗਰ ਡੀਸਲਟਿੰਗ ਪ੍ਰੋਪਰ ਤਰੀਕੇ ਨਾਲ ਹੋਈ ਹੁੰਦੀ ਤਾਂ ਸ਼ਾਇਦ ਨਾ ਦੇਖਣਾ ਪੈਂਦਾ। ਤੇ ਨਾਲ ਨਾਲ ਇੱਕ ਗੱਲ ਹੋਰ ਵੀ ਕਹਿ ਰਹੇ ਆ, ਜਿਹੜੇ ਫਲੱਡ ਗੇਟ ਦੀ ਜੋ ਮੋਟਰਾਂ ਹੈ, ਅਗਰ ਉਹ ਚੋਰੀ ਹੋਈਆਂ ਹੈ ਤੇ ਸਰਕਾਰ ਵੱਲੋਂ ਉਸ ਨੂੰ ਦੁਬਾਰਾ ਰਿਪਲੇਸ ਕਰਕੇ ਲਗਾ ਦਿੱਤਾ ਜਾਂਦਾ ਤਾਂ ਇਹ ਗੇਟ ਖੁੱਲਦੇ ਤਾਂ ਪਾਣੀ ਹੋਰ ਜ਼ਿਆਦਾ ਈਜ਼ੀ ਤਰੀਕੇ ਨਾਲ ਅੱਗੇ ਨੂੰ ਜਾ ਸਕਦਾ ਸੀਗਾ। ਜਤਿੰਦਰ ਲੱਕੀ, Aone Punjabi, Rajpura.